ਹਾਂਜੀ, ਕੀ ਹਾਲ ਜੀ ਸਾਰਿਆਂ ਦਾ? ਪਹਿਲਾਂ ਤਾਂ ਸਾਰਿਆਂ ਨੂੰ ਰੁੜਕੀ ਵਾਲੇ ਵੱਲੋਂ ਤੇ ਰੁੜਕੀ ਵਾਲੇ ਦੇ ਘੋੜੇ ਵੱਲੋਂ ਜੀ ਸਤਿ ਸ਼੍ਰੀ ਅਕਾਲ। ਸਫ਼ਰਾਂ ਦੀਆਂ ਕਰਦੇ ਆਂ ਜੀ ਤਿਆਰੀਆਂ। ਬਥੇਰਾ ਚਿਰ ਬੈੱਡ ਮੰਜਾ ਕੁੱਟ ਲਿਆ ਤੇ ਨਿਕਲਦੇ ਆਂ ਸਫ਼ਰਾਂ ਤੇ। ਤੇ ਆਪਾਂ ਆਏ ਹੋਏ ਆ ਇਸ ਟਾਈਮ ਦਿੱਲੀ, ਤੇ ਥੋੜ੍ਹੀ ਜਿਹੀ ਡਿਕੈਥਲੋਨ ਚੋਂ ਸਮਾਨਾ ਸਮੂਨਾ ਜਿਹਾ ਖਰੀਦਣਾ ਆ, ਤੇ ਉਹ ਖਰੀਦ ਕੇ ਫੇਰ ਵਾਪਸੀ ਹੋਊਗੀ ਪੰਜਾਬ ਨੂੰ, ਤੇ ਫੇਰ ਪੰਜਾਬ 'ਚ ਥੋੜ੍ਹਾ ਜਿਹਾ ਸਮਾਨ ਆਪਾਂ ਇਕੱਠਾ ਕਰਨਾ ਆ, ਤੇ ਫੇਰ ਨਿਕਲਾਂਗੇ ਸਫ਼ਰ ਤੇ। ਤੇ ਮੈਂ ਕਿਹਾ ਸਫ਼ਰ ਦੀ ਤਿਆਰੀ ਦੀ ਵੀਡੀਓ ਵੀ ਅਪਲੋਡ ਕਰੇ ਦਿੰਨੇ ਆ। ਇਸ ਕਰਕੇ ਜੀ ਸਫ਼ਰਾਂ ਦੇ ਨਾਲ ਬਸ ਜੁੜੇ ਰਹੋ, ਬੇਨਤੀ ਆ, ਆਨੰਦ ਪੂਰਾ ਆਊਗਾ, ਇਹ ਇੱਕ ਸੌ ਵੀਹ ਪਰਸੈਂਟ ਗਰੰਟੀ ਆ। ਕਿਉਂਕਿ ਐਤਕੀ ਸਫ਼ਰ ਆਪਣਾ ਵੱਖਰੇ ਰੂਟ ਦਾ ਆ, ਜਿੱਥੇ ਜਾਣੀ ਕਿ ਮੱਥਾ ਆਪਾਂ ਲਾਉਣਾ ਕਿਸੇ ਨਾਲ, ਤੇ ਉਹ ਸਫ਼ਰ ਦੇ ਨਾਲ ਨਾਲ ਜਾਣਕਾਰੀ ਆਪਾਂ ਤੁਹਾਡੇ ਨਾਲ ਸਾਂਝੀ ਕਰੀ ਜਾਵਾਂਗੇ। ਜਾਣੀ ਇੰਨਾ ਜ਼ਰੂਰ ਹੈ ਜੀ, ਆਨੰਦ ਮਾਣੂਗੇ ਪੂਰਾ। ਆ ਜਾਓ, ਪਹਿਲਾਂ ਜਾ ਕੇ ਆਈਏ ਡਿਕੈਥਲੋਨ ਪੈਸੀਫਿਕ ਮਾਲ ਕਿ ਸਪੈਸੀਫਿਕ ਮਾਲ ਆ ਰੁੜਕੀ ਵਾਲਿਆ। ਲਓ ਜੀ, ਆ ਜਾਓ ਸੱਜਣੋ, ਮਿੱਤਰੋ, ਪਿਆਰਿਓ, ਕਰੀਏ ਸਫ਼ਰਾਂ ਦੀ ਤਿਆਰੀ। ਸਫ਼ਰਾਂ ਦੀ ਤਿਆਰੀ ਆ ਜੀ ਜ਼ੋਰਾਂ ਸ਼ੋਰਾਂ ਤੇ। ਪਹੁੰਚ ਗਏ ਆਪਾਂ ਜੀ ਦਿੱਲੀ ਪੈਸੀਫਿਕ ਮਾਲ, ਡਿਕੈਥਲੋਨ ਜਾਣਾ ਆਪਾਂ ਇੱਥੇ। ਪੌੜੀਆਂ ਉਤਰ ਕੇ ਡਿਕੈਥਲੋਨ ਨੂੰ ਹਲਕੇ ਹਲਕੇ ਪੈਰ ਰੱਖਦੇ ਪਹੁੰਚ ਚੱਲੇ ਆ ਜੀ ਆਪਾਂ ਡਿਕੈਥਲੋਨ। ਇਹ ਸਫ਼ਰਾਂ ਦੀਆਂ ਤਿਆਰੀਆਂ ਲਈ ਆਪਾਂ ਸ਼ਾਪਿੰਗ ਡਿਕੈਥਲੋਨ ਚੋਂ ਹੀ ਕਰ ਲਈਦੀ ਹੈ, ਕਿਉਂਕਿ ਇਹਨਾਂ ਦਾ ਸਮਾਨ ਥੋੜ੍ਹਾ ਵਧੀਆ ਹੁੰਦਾ, ਥੋੜ੍ਹਾ ਨਹੀਂ ਕਾ ਬਹੁਤ ਜ਼ਿਆਦਾ ਵਧੀਆ ਹੁੰਦਾ ਆ, ਵਧੀਆ ਕੁਆਲਿਟੀ ਹੁੰਦੀ ਹੈ ਇਹਨਾਂ ਦੀ। ਤਾਂ ਲਓ ਜੀ, ਪਹੁੰਚ ਗਏ ਆਪਾਂ ਡਿਕੈਥਲੋਨ ਪੈਸੀਫਿਕ ਮਾਲ ਦਿੱਲੀ। ਇੱਥੋਂ ਥੋੜ੍ਹਾ ਬਹੁਤਾ ਆਪਾਂ ਇਕੱਠਾ ਕਰਨਾ ਆ, ਲੈਣਾ ਆ, ਤੇ ਲੈ ਕੇ ਫਿਰ ਆਪਾਂ ਚੱਲਾਂਗੇ ਜੀ ਸਫ਼ਰ। ਸਾਈਕਲ ਸੈਸ਼ਨ ਦੇ ਵਿੱਚੋਂ ਆਪਾਂ ਲੈਣਾ ਸੀਗਾ ਸਮਾਨ ਥੋੜ੍ਹਾ ਜਿਹਾ, ਸਮਾਨ ਬਾਰੇ ਫੇਰ ਜਾਣਕਾਰੀ ਦੇਵਾਂਗੇ ਵੀਡੀਓ। ਲਓ ਜੀ, ਡਿਕੈਥਲੋਨ ਤੋਂ ਸ਼ਾਪਿੰਗ ਕਰਕੇ ਆ ਗਏ ਆਪਾਂ ਵਾਪਸ, ਤੇ ਹੁਣ ਪੀਏ ਪਹਿਲਾਂ ਇੱਕ ਗਲਾਸ ਦੁੱਧ ਦਾ, ਤੇ ਫੇਰ ਅੱਜ ਆਪਾਂ ਤੁਹਾਨੂੰ ਦਿਖਾਲਦੇ ਆ ਜਿਹੜਾ ਆਪਾਂ ਮਸਾਲਾ ਨਾਲ ਲੈ ਕੇ ਜਾਂਦੇ ਹੁੰਦੇ ਸਫ਼ਰਾਂ ਤੇ, ਉਹ ਕਿੱਦਾਂ ਬਣਾਈਦਾ ਆ। ਅੱਜ ਉਹ ਤੁਹਾਨੂੰ ਬਣਦਾ ਹੀ ਦਿਖਾਲਾਂਗੇ। ਦੁੱਧ ਪੀ ਲਈਏ ਨਾ ਮੈਂ ਪਹਿਲਾਂ। ਮੰਮੀ, ਇੱਧਰ ਦੇਖ, ਤਿਆਰ ਆ ਫੇ ਹੁਣ? ਹਲਵਾਈ ਸਾਹਿਬ ਤਿਆਰ ਆ ਸਾਡੇ? ਹੈਂ, ਚੱਲ ਉਹ ਰੈਡੀ ਵੀ, ਬਣਾਈਏ ਮਸਾਲਾ। ਲਓ ਜੀ, ਮਸਾਲਾ ਲੱਗੇ ਤਿਆਰ ਕਰਨਾ। ਪਹਿਲਾਂ ਤਾਂ ਸੋਇਆਬੀਨ ਦੀ ਦਾਲ ਆ ਜੀ ਇਹ। ਸੋਇਆਬੀਨ ਦੀ ਦਾਲ ਲਿਆ ਕੇ ਆਪਾਂ ਪਹਿਲਾਂ ਇਹਨੂੰ ਭੁੰਨ ਲੈਣਾ ਆ।
ਭੁੰਨ ਕੇ ਫਿਰ ਠੰਡੀ ਕਰ ਲੈਣੀ ਆ ਤੇ ਠੰਡੀ ਕਰਕੇ ਫਿਰ ਠੰਡੀ ਕਰਕੇ ਪਾਣੀ ਆ ਗ੍ਰਾਈਂਡਰ 'ਚ ਤੇ ਇਹਨੂੰ ਬਣਾ ਲੈਣਾ ਐਨ ਪਾਊਡਰ। ਜਿਹੜੀ ਦਾਲ ਆ ਜੀ ਹੈ ਨਾ, ਉਹ ਲੂਣ ਵਿੱਚ ਭੁੰਨਣੀ ਆ, ਕਾਲੇ ਲੂਣ 'ਚ। ਲੂਣ ਵਿੱਚ ਭੁੰਨ ਲੈਣੀ ਆ ਜਿਹੜੀ ਦਾਲ ਆ, ਜਿਹੜੀ ਸੋਇਆਬੀਨ ਦੀ ਦਾਲ ਆਪਾਂ ਭੁੰਨੀ ਸੀਗੀ। ਤੇ ਬਾਕੀ ਜੇ ਬਦਾਮਾਂ ਨੂੰ, ਦੂਜਿਆਂ ਨੂੰ, ਕਾਜੂਆਂ ਨੂੰ, ਕਾਜੂਆਂ ਨੂੰ ਕਹਤਾ, ਕਾਜੂਆਂ ਨੂੰ ਨਹੀਂ, ਬਦਾਮਾਂ ਨੂੰ ਜੇ ਸੇਕ ਲਵਾਉਣਾ ਆ ਤਾਂ ਉਹ ਉੱਦਾਂ ਹੀ ਕੜਾਹੀ 'ਚ ਸੱਟ ਲੈਣੇ ਆ, ਬਿਨਾਂ ਹੀ ਲੂਣ ਤੋਂ, ਬਿਨਾਂ ਕਿਸੇ ਵੀ ਚੀਜ਼ ਤੋਂ, ਮਾੜਾ ਮਾੜਾ ਹਲਕਾ ਹਲਕਾ ਸੇਕ ਲਵਾ ਲੈਣਾ। ਨਹੀਂ ਤਾਂ ਉੱਦਾਂ ਕਰ ਸਕਦੇ ਤਾਂ ਉੱਦਾਂ ਵੀ ਹੋ ਜਾਂਦੇ ਆ। ਲਓ ਜੀ, ਹੁਣ ਵਾਰੀ ਆ ਗਈ ਅਖਰੋਟਾਂ ਦੀ ਤੇ ਬਦਾਮਾਂ ਦੀ। ਬਦਾਮਾਂ ਨੂੰ ਵੈਸੇ ਸੇਕ ਲਵਾ ਕੇ ਕਰ ਲਵੇ ਤਾਂ ਵਧੀਆ ਰਹਿੰਦਾ ਆ, ਥੋੜ੍ਹਾ ਜਿਹਾ ਹਲਕਾ ਜਿਹਾ ਸੇਕ ਲਵਾ ਲਵੇ। ਤੇ ਪਰ ਮਾਤਾ ਕਹਿੰਦੀ ਇਦਾਂ ਹੀ ਕਰ ਦੇਣੇ ਆਪਾਂ। ਮਾਤਾ ਹੁਣ ਕਾਰੀਗਰ ਹੋਈ ਹੈ ਨਾ, ਬਣਾਉਂਦੀ ਰਹਿੰਦੀ ਆ। ਤੇ ਬਦਾਮਾਂ ਦੇ ਨਾਲ ਅਖਰੋਟ ਪਾ ਲਏ ਆ। ਅਖਰੋਟ ਇਕੱਲੇ ਨਹੀਂ ਹੁੰਦੇ ਹੈਗੇ, ਜੇ ਆਪਾਂ ਇਕੱਲੇ ਇਹਨਾਂ ਨੂੰ ਗ੍ਰਾਈਂਡ ਕਰੀਏ ਫਿਰ ਤੇਲ ਜਿਹਾ ਛੱਡ ਜਾਂਦੇ ਆ, ਬਦਾਮਾਂ ਦੇ ਨਾਲ ਫਿਰ ਤੇਲ ਜਿਹਾ ਨਹੀਂ ਛੱਡਦੇ। ਇਹ ਕਰਕੇ ਅਖਰੋਟ ਤੇ ਬਦਾਮ ਪਾ ਕੇ ਗ੍ਰਾਈਂਡ ਕਰ ਲੈਣੇ ਆਪਾਂ ਐਨ।
ਕਰਾਂਗੇ ਥੋੜੇ ਥੋੜੇ।
ਇਹ ਲੱਗਾ ਦੂਜਾ ਪੂਰ ਪੈਣ ਬਦਾਮਾਂ ਤੇ ਅਖਰੋਟਾਂ ਦਾ। ਤੇ ਇੱਕ ਗੱਲ ਦਾ ਹੋਰ ਧਿਆਨ ਰੱਖਣਾ, ਜਿਹੜੇ ਬਦਾਮ ਆ ਉਹ ਗਵੰਦੀ ਲੈਣੇ ਆ, ਦੂਜੇ ਨਹੀਂ ਲੈਣੇ ਜਿਹੜੇ ਵੱਡੇ ਹੁੰਦੇ। ਇਹ ਗਵੰਦੀ ਬਦਾਮ ਆ, ਜਿਹੜੀ ਛੋਟੀ ਛੋਟੀ ਜਿਹੀ ਗਿਰੀ ਹੁੰਦੀ ਹੈ ਇੱਦਾਂ, ਕਿਉਂਕਿ ਇਹਨਾਂ ਦੇ ਵਿੱਚ ਤੇਲ ਬਹੁਤ ਹੁੰਦਾ ਆ, ਤੇਲ ਜ਼ਿਆਦਾ ਤੇ ਜਾਨ ਜ਼ਿਆਦੀ, ਪ੍ਰੋਟੀਨ ਜ਼ਿਆਦਾ। ਇਹ ਗਵੰਦੀ ਲੈਣੇ ਆ। ਇਹ ਕਰਦੇ ਆ ਉਹਦਾ ਕਿਹੜਾ।
ਵਿੱਚ ਮਗਜ ਪਾ ਦੇਣਾ।
ਫੇਰ ਜੀ ਇਹ ਕਾਜੂ ਲੈ ਲੈਣੇ ਆਪਾਂ। ਕਾਜੂਆਂ ਨੂੰ ਨਹੀਂ ਆਪਾਂ ਸੇਕ ਲਵਾਉਣਾ। ਜੇ ਆਪਾਂ ਕਾਜੂਆਂ ਨੂੰ ਸੇਕ ਲਵਾ ਲਿਆ, ਫਿਰ ਜਦੋਂ ਆਪਾਂ ਇੱਦਾਂ ਗ੍ਰਾਈਂਡ ਕਰਨੇ ਆ ਨਾ, ਇਹ ਆਟਾ ਵਾਲੇ ਬਣ ਜਾਣਾ ਹੈ, ਜਿੱਦਾਂ ਆਟਾ ਗੁੰਨਿਆ ਹੁੰਦਾ। ਇਹ ਕਰਕੇ ਨਾ ਸੇਕ ਨਹੀਂ ਲਵਾਉਣਾ। ਤੇ ਨਾਲ ਪਾ ਲਿਆ ਆਪਾਂ ਮਗਜ, ਮਗਜ ਪਾ ਲੈਣੇ ਆ ਖੀਰੇ ਦੇ। ਤੇ ਮਗਜ ਪਾ ਕੇ, ਕਾਜੂ ਪਾ ਕੇ ਇਹਨੂੰ ਵੀ ਕਰ ਲੈਣਾ ਫਿਰ ਗ੍ਰਾਈਂਡ। ਫਿਰ ਆਪਣੇ ਆਹ ਛੋਲੇ ਜਿਹੜੇ ਆ ਜੀ ਖਾਣ ਵਾਲੇ ਹੁੰਦੇ ਹੀ ਆ, ਤੇ ਇਹ ਛੋਲੇ ਕਰ ਲੈਣੇ ਆ ਗ੍ਰਾਈਂਡ। ਫੇਰ ਆ ਲੈ ਲੈਣੇ ਆ ਮਖਾਣੇ। ਮਖਾਣੇ ਜਿਹੜੇ ਆਪਾਂ ਜ਼ਿਆਦਾ ਮਰਿਆਂ ਤੇ ਪਾਉਂਦੇ ਹੁੰਦੇ ਆ, ਉਹ ਲੈ ਲੈਣੇ ਆ। ਤੇ ਇਹਨਾਂ ਨੂੰ ਗ੍ਰਾਈਂਡ ਜੇ ਤਾਂ ਛੋਲਿਆਂ ਦੇ ਵਿੱਚ ਹੀ ਕਰਦੇ ਆ ਫੇਰ ਤਾਂ ਹੋ ਜਾਂਦੇ ਆ ਸਹੀ ਤਰੀਕੇ ਨਾਲ। ਜੇ ਇਕੱਲੇ ਇਕੱਲੇ ਕਰਨੇ ਆ ਫੇਰ ਇਹਨੂੰ ਥੋੜ੍ਹਾ ਜਿਹਾ ਸੇਕ ਲਵਾ ਲਵੇ ਮਖਾਣਿਆਂ ਨੂੰ, ਕਿਉਂਕਿ ਜੇ ਆਪਾਂ ਸੇਕ ਨਹੀਂ ਲਵਾਉਂਦੇ ਇਹ ਵੀ ਫਿਰ ਇਕੱਠੇ ਜਿਹੇ ਹੋ ਜਾਂਦੇ, ਆਟਾ ਜਿਹਾ ਬਣ ਜਾਂਦਾ ਆ, ਹੋਰ ਇਹਦੇ ਨਾਲ ਗੁੰਨਿਆ ਜਿਹਾ ਜਿੱਦਾਂ ਹੁੰਦਾ। ਤੇ ਇਹ ਇਕੱਲਿਆਂ ਨੂੰ ਜੇ ਕਰਨਾ ਆ ਫਿਰ ਸੇਕ ਲਵਾ ਲਵੇ, ਨਹੀਂ ਤਾਂ ਛੋਲਿਆਂ ਦੇ ਨਾਲ ਗ੍ਰਾਈਂਡ ਵਧੀਆ ਹੋ ਜਾਂਦੇ ਆ। ਆਪਾਂ ਛੋਲਿਆਂ ਦੇ ਨਾਲ ਹੀ ਕਰ ਲੈਣੇ ਇਹ।
ਫੇਰ ਲੈ ਲੈਣੀ ਆ ਜੀ ਦੇਸੀ ਮਿਸ਼ਰੀ। ਮਿਸ਼ਰੀ ਲੈਣੀ ਆ ਇਹ ਧਾਗੇ ਵਾਲੀ, ਇਹਨੂੰ ਆਪਾਂ ਦੇਸੀ ਮਿਸ਼ਰੀ ਕਹਿੰਦੇ, ਧਾਗੇ ਵਾਲੀ। ਧਾਗੇ ਵਾਲੀ ਮਿਸ਼ਰੀ ਕਰ ਲੈਣੀ ਹੈ ਗ੍ਰੈਂਡ। ਲਓ ਜੀ, ਮਸਾਲਾ ਆਪਣਾ ਬਣ ਕੇ ਤਿਆਰ ਆ ਤੇ ਸਾਰੀਆਂ ਚੀਜ਼ਾਂ ਆਪਾਂ ਗ੍ਰੈਂਡ ਕਰਕੇ ਇਹ ਇੱਕ ਭਾਂਡੇ 'ਚ ਪਾ ਲਈਆਂ ਆ। ਤੇ ਯਾਨੀ ਕਿ ਇਹ ਚੀਜ਼ਾਂ ਆਪਣੀਆਂ ਤੁਸੀਂ ਆਪਣੀ ਲੋੜ ਅਨੁਸਾਰ ਪਾ ਸਕਦੇ, ਜਿੰਨੀ ਜਿੰਨੀ ਤੁਹਾਨੂੰ ਲੋੜ ਆ ਚੀਜ਼ ਦੀ। ਜਿਹੜੀਆਂ ਚੀਜ਼ਾਂ ਜ਼ਿਆਦਾ ਜਾਨ ਆ ਆਪਾਂ ਵੱਧ ਪਾ ਲਈਆਂ, ਜਿਹਨਾਂ ਘੱਟ ਆ ਉਹ ਘੱਟ ਪਾ ਲਈਆਂ, ਪਰ ਪ੍ਰੋਟੀਨ ਹਰੇਕ ਚੀਜ਼ 'ਚ ਹੈਗਾ ਆ ਇਹਨਾਂ 'ਚ, ਜਿੰਨੀਆਂ ਆਪਾਂ ਚੀਜ਼ਾਂ ਪਾਈਆਂ ਆ, ਜਿੰਨੀਆਂ ਤੁਸੀਂ ਦੇਖੀਆਂ ਆ। ਤੇ ਇਹਨੂੰ ਹੁਣ ਹੱਥ ਦੇ ਨਾਲ ਐ ਚੰਗੀ ਤਰ੍ਹਾਂ ਮੈਸ਼ ਕਰ ਲੈਣਾ, ਯਾਨੀ ਰਲਾ ਲੈਣਾ ਹੈ ਚੰਗੀ ਤਰ੍ਹਾਂ ਹੱਥਾਂ ਦੇ ਨਾਲ। ਤੇ ਬਾਅਦ 'ਚ ਇਹਨੂੰ ਦੁੱਧ ਦੇ ਵਿੱਚ ਜਿੰਨੀ ਤੁਹਾਡੀ ਕੰਪੈਸਿਟੀ ਹੈ, ਦੋ ਚਮਚੇ, ਤਿੰਨ ਚਮਚੇ, ਪਰ ਆਪਾਂ ਤਾਂ ਪੰਜ ਛੇ ਪਾ ਲਈਦੇ ਆ, ਕਿਉਂਕਿ ਸਾਈਕਲ 'ਤੇ ਜ਼ੋਰ ਵੱਧ ਲੱਗਦਾ ਆ ਤੇ ਪਚ ਜਾਂਦੇ ਆ ਤੇ ਖਾ ਲਈਦੇ ਆ। ਐਨਰਜੀ ਬਣਾਏ ਕੇ ਰੱਖੀ ਦੀ ਆ ਪੂਰੀ। ਇੱਦਾਂ ਤਿਆਰ ਹੁੰਦਾ ਜੀ ਇਹ ਦੇਸੀ ਮਸਾਲਾ। ਮੰਮੀ, ਮਸਾਲਾ ਤਾਂ ਕਰਤਾ ਤਿਆਰ ਤਾਂ ਹੈ ਨਾ, ਪਿੰਨੀਆਂ ਵੀ ਬਣਾਉਣੀਆਂ ਹੁਣ।
ਅੱਛਾ।
ਹੈਂ?
ਅੱਛਾ।
ਬਣਾ ਦੂੰਗੀ?
ਬਣਾ ਦੂੰਗੀ ਭਰਾਵਾ, ਬਦਾਮ ਲੈ ਆਇਓ।
ਹੈਂ?
ਬਦਾਮ ਲੈ ਆਇਓ ਭਾਈ।
ਇਹ ਤੀਹ ਕੁ ਚਾਲੀ ਕੁ ਬਣਾ ਦੇ ਨਾ, ਖੋਏ ਵਾਲੀਆਂ ਬਣਾਉਣੀਆਂ।
ਹੂੰ। ਹੋਇਆ ਤਾਂ ਬਦਾਮ ਲੈ ਆਇਓ।
ਨਹੀਂ, ਵੀਡੀਓ ਬਣਦੀ ਕਰਕੇ ਕਹੀ ਜਾਂਦੀ, ਉਦਾਂ ਤਾਂ ਮੈਨੂੰ ਗਾਲਾਂ ਕੱਢੀ ਜਾਂਦੀ ਸੀ। ਹਾਏ, ਮਾਰਦੀ ਆ ਮੈਨੂੰ, ਦੇਖ ਲਓ ਜੀ। ਤੇ ਕੱਲ ਨੂੰ ਬਣਾ ਦੇ, ਹੁਣ ਜਾਣਾ ਮੈਂ।
ਹੋਇਆ ਤਾਂ ਬਦਾਮ ਲੈ ਆਇਓ ਫਿਰ।
ਬਦਾਮ ਮੈਂ ਕਿੱਥੋਂ ਨਾ, ਮੈਂ ਕੰਮ ਕਰਦਾ ਯਾਰ। ਹੈਂ? ਆ ਜਿਹੜੇ ਤੇਰੇ ਪੁੱਤ ਕਮਾਉਂਦੇ ਆ, ਕਹਿ ਉਹਨਾਂ ਨੂੰ।
ਦੋ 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 ਚੀਜ਼ਾਂ ਤੇ ਆਉਂਦੀਆਂ ਹੀ ਆ।
ਹੁਣ ਚੱਪਲ ਚੱਕਣੀ ਆ?
ਆਹੋ, ਇਹ ਵੀ ਚੱਕਣੀ ਪੈਣੀ।
ਨਹੀਂ, ਮੈਂ ਕਿਹਾ ਤੇਰੇ ਪੁੱਤ ਕਮਾਉਂਦੇ, ਕਹਿ ਉਹਨਾਂ ਨੂੰ।
ਆਹੋ।
ਹੈਂ?
ਹੂੰ।
ਸੰਗਦੀ ਆ ਵੀਡੀਓ ਬਣਦੀ ਆ?
ਮੈਂ ਕਹਾਂ ਰੰਗਣਾ ਝਾਟਾ ਮੇਰਾ ਖਿਲ ਰਿਹਾ।
ਹਾਂ, ਕੋਈ ਨਹੀਂ, ਇਹ ਇਦਾਂ ਹੀ ਹੁੰਦੇ ਆ। ਆਪਾਂ ਫਾਰਮੈਲਟੀਆਂ ਥੋੜ੍ਹਾ ਕਰਨੀਆਂ, ਤਿਆਰ ਹੋ ਕੇ ਵੀਡੀਓ ਬਣਾਈਏ।
ਆਹੋ।
ਆਪਾਂ ਜਿੱਦਾਂ ਦੇ ਹੈਗੇ ਉਹੀ ਦਿਖਾ ਲਾਂਗੇ, ਕਿ ਨਹੀਂ?
ਆਹੋ। ਹੂੰ।
ਬਾਹਲੀ ਗੱਲ ਆ, ਤਿਆਰ ਹੋ ਲਾ ਜੇ ਬਣਾਉਣੀ ਆ ਤਾਂ।
ਤੇ ਉਹ ਜਾ ਤਾਂ।
ਸੁਰਖੀ ਬਿੰਦੀ ਲਾ ਦੇਵਾਂ ਤੇਰੇ? ਹੈਂ ਮੰਮੀ, ਤੇਰਾ ਮੇਕਅਪ ਕਰੀਏ, ਸੁਰਖੀ ਬਿੰਦੀ ਲਾਵਾਂ?
ਮੈਂ ਹਜੇ ਪੀਣਾ। ਚੱਲ ਚੱਲ ਉੱਧਰ ਜਾ। ਚੱਲ।
ਚੱਲ thank you, ਧੰਨਵਾਦ, ਲਵ ਜੀ ਮੰਮਾ, ਮਸਾਲਾ ਬਣਾ ਕੇ ਦੇਣ ਲਈ।
ਹਾਂ।
ਹੁਣ ਪਿੰਨੀਆਂ ਬਣਾ ਦੇ ਤਾਂ ਧੰਨਵਾਦ ਆ।
ਆਹ ਹਾਂ, ਲੈ ਆਇਓ ਬਦਾਮ ਤੇ।
ਬਣਾ ਦੇ, ਬਣਾ ਦੇ, ਚੱਲ ਸਹੀ ਹੈ।
ਹਾਂ।
ਮੰਮੀ ਕਿੱਦਾਂ ਫੇ?
ਵਧੀਆ ਵਧੀਆ।
ਕਰਤੀਆਂ ਤਿਆਰ ਪਿੰਨੀਆਂ ਫੇ ਸਫ਼ਰ ਤੇ ਜਾਣ ਲਈ?
ਹੋਰ। ਹੋਰ।
ਯਾਨੀ ਇਦਾਂ ਆਵੇ ਪੁੱਤ ਤੇਰਾ ਭੁੱਖਾ ਨਾ ਰਵੇ ਕਿਤੇ ਵੀ। ਹੈਂ?
ਔਖਾ ਹੈ।
ਲਓ ਜੀ, ਮਸਾਲਾ ਤਾਂ ਆਪਾਂ ਤਿਆਰ ਕੀਤਾ ਹੀ ਕੀਤਾ ਸੀ ਤੇ ਮਾਂ ਮੇਰੀ ਨੇ ਪਿੰਨੀਆਂ ਵੀ ਬਣਾਤੀਆਂ। ਹੁਣ ਤੁਸੀਂ ਸੋਚਣਾ ਵੀ ਕਿਹੜਾ ਮਹੀਨਾ ਮੰਮੀ ਆ?
ਨਹੀਂ।
ਮਈ ਚੱਲਦਾ ਨਾ।
ਜੂਨ ਚੜ੍ਹ ਜਾਣਾ।
ਹਾਂ, ਜੂਨ ਚੜ੍ਹਨ ਵਾਲਾ ਆ ਤੇ ਜੂਨ ਮਹੀਨੇ ਪਿੰਨੀਆਂ ਕਾਹਦੇ ਬਣਾ ਲਈਆਂ? ਬਸ ਇੱਥੋਂ ਅੰਦਾਜ਼ਾ ਲਾ ਲਓ ਹੁਣ ਸਫ਼ਰ ਆਪਾਂ ਕਿੱਧਰਲਾ ਕਰਨਾ ਆ। ਇਹ ਆਪਣੇ ਕੰਮ ਆਉਣੀਆਂ ਆ ਸਫ਼ਰ ਦੇ ਵਿੱਚ। ਜੂਨ ਮਹੀਨੇ ਪਿੰਨੀਆਂ ਖਾਧੀਆਂ ਜਾਣਗੀਆਂ। ਮੰਮੀ, ਬਹੁਤ ਬਹੁਤ ਧੰਨਵਾਦ। ਹੈਂ, ਬੋਲਦੀ ਕਾਹਦੇ ਨੀ ਮੇਰੀ ਮਾਂ ਅੱਜ?
ਹਾਂ ਹਾਂ।
ਥੱਕ ਗਈ ਆ
ਬੋਲਦੀ ਬੋਲਦੀ ਪਈ ਆ।
ਹੈਂ?
ਮਾਵਾਂ ਦਾ ਧੰਨਵਾਦ ਕਰ।
ਓ ਵਾਹ ਮਾਂ ਮੇਰੀ, ਦਿਲ ਜੀਤ ਲਿਆ ਆਪਨੇ ਮੋਮ। ਹੋਰ ਕਹੋ, ਬੋਲ ਕਹੋ ਮੇਰੀ ਮਾਂ, ਅੱਜ ਤੇਰੀ ਵੀਡੀਓ ਬਣਦੀ ਆ।
ਹੋਰ ਕੀ ਬੋਲਾਂ?
ਹੈਂ, ਤੇ ਕਹ ਤੂੰ ਸਾਨੂੰ ਬੋਲਣ ਜੋਗਾ ਛੱਡਦਾ ਹੀ ਨਹੀਂ।
ਹੋਰ ਕੀ ਬੋਲਾਂ?
ਚੱਲ ਲੱਭ ਜੂਗਾ ਮੇਰੀ ਮਾਂ, ਹੈਨਾ?
ਹਾਂ।
ਬਾਕੀ ਸਫ਼ਰ ਤੋਂ ਆ ਕੇ ਫੇਰ ਫੇਰ ਸਿਰ ਖਾਊਂਗਾ ਤੁਹਾਡਾ ਦੋ ਕੁ ਮਹੀਨੇ, ਠੀਕ ਆ? ਜਾਂ ਤੇ ਸਿਰ ਦੇ ਵੱਲ ਤੇਲ ਤੂਲ ਝੱਸ ਲਿਓ ਵੀ ਜਾਣੀ ਕਿ ਜ਼ਿਆਦਾ ਨਾ ਹੋਊਗਾ ਬਲੱਡ ਬਲੌਕ। ਠੀਕ ਆ ਅੰਮੀ? ਅੰਮੀ ਅੱਜ ਖਿਜੀ ਲੱਗਦੀ ਆ, ਥੱਕ ਤਾਂ ਨਹੀਂ ਗਈ?
ਥੱਕ ਗਈ, ਨਹੀਂ, ਤਬੀਅਤ ਨਹੀਂ ਸਹੀ।
ਹੈਂ?
ਸਹੀ ਨਹੀਂ ਤਬੀਅਤ।
ਚੱਲ ਫੇਰ ਇੱਦਾਂ ਕਰ, ਹੁਣ ਪਿੰਨੀਆਂ ਤਾਂ ਬਣ ਗਈਆਂ, ਰੋਟੀ ਬਣਾ ਦੇ, ਭੁੱਖ ਲੱਗੀ ਆ। ਹੈਂ,
ਆਹੋ।
ਗਾਲਾਂ ਤਾਂ ਨਹੀਂ ਕੱਢਣੀਆਂ, ਦੱਸ ਦੇ।
ਨਹੀਂ।
ਚੱਲ ਠੀਕ ਆ ਮੇਰੀ ਮੰਮੀ। ਲਓ ਜੀ, ਤਿਆਰ ਆ ਪਿੰਨੀਆਂ ਵੀ ਆਪਣੀਆਂ ਸਫ਼ਰ ਲਈ। ਮਹੀਨਾ ਜੂਨ ਦਾ ਤੇ ਖਾਊ ਰੁੜਕੀ ਵਾਲਾ ਪਿੰਨੀਆਂ। ਹਾਂਜੀ, ਲਓ ਜੀ, ਸ਼ੋਪਿੰਗ ਆਪਣੀ ਡਿਕੈਥਲੋਨ ਚੋਂ ਹੋ ਗਈ ਆ ਸਾਰੀ, ਤੇ ਜੋ ਆਪਾਂ ਲੈਣਾ ਸੀਗਾ ਸੌਦਾ ਪੱਤਾ ਉੱਥੋਂ ਲੈ ਲਿਆ ਦਿੱਲੀਓਂ। ਤੇ ਮਾਤਾ ਆਪਣੀ ਨੇ ਮਸਾਲਾ ਵੀ ਬਣਾਤਾ ਆ ਸਫ਼ਰ ਲਈ ਤੇ ਪਿੰਨੀਆਂ ਵੀ ਬਣਾਤੀਆਂ ਆ। ਤੇ ਹੁਣ ਆਪਾਂ ਵਾਪਸੀ ਮੁੜਦੇ ਆ ਪਿੰਡ ਨੂੰ, ਪਿੰਡ ਰੁੜਕੀ। ਦਿੱਲੀ ਤੋਂ ਪਿੰਡ ਰੁੜਕੀ ਪਹੁੰਚ ਕੇ ਫੇਰ ਬਾਕੀ ਜਿਹੜੀ ਸਫ਼ਰ ਦੀ ਤਿਆਰੀ ਆ ਉਹ ਪਿੰਡ ਜਾ ਕੇ ਕਰਾਂਗੇ, ਤੇ ਉਹਦੀ ਵੀਡੀਓ ਵੀ ਤੁਸੀਂ ਹੁਣ ਅੱਗੇ ਆਨੰਦ ਮਾਣੀ ਜਾਇਓ, ਵੀਡੀਓ ਪੂਰੀ ਦੇਖਿਓ। ਆ ਜਾਓ ਜੀ, ਚੱਲਦੇ ਹਾਂ ਹੁਣ ਫੇਰ ਪਿੰਡ ਰੁੜਕੀ ਨੂੰ। ਟਿਕਟ ਆਪਾਂ ਕਰਾਈਓ ਆ ਜਿਹੜੀ ਟ੍ਰੇਨ ਆਉਂਦੀ ਹਜੂਰ ਸਾਹਿਬ ਤੋਂ ਅੰਮ੍ਰਿਤਸਰ ਤੱਕ ਸੱਚਖੰਡ। ਲਓ ਜੀ, ਸਾਰਾ ਸੌਦਾ ਪੱਤਾ ਇਕੱਠਾ ਕਰਕੇ ਆਪਾਂ ਬੈਗ 'ਚ ਪਾ ਲਿਆ ਆ। ਇਹ ਹੁਣ ਬੈਗ ਆਪਾਂ ਮੋਢਿਆਂ ਤੇ ਰੱਖ ਕੇ ਪਹਿਲਾਂ ਮੈਟਰੋ ਦਾ ਸਫ਼ਰ ਕਰਾਂਗੇ, ਫੇਰ ਕਰਾਂਗੇ ਟ੍ਰੇਨ ਦਾ, ਰੇਲਵੇ। ਮੰਮੀ ਬਾਏ ਫੇਰ, ਟਾਟਾ। ਹੈ ਹਾਂ ਹਾਂ, ਹੱਥ ਲਾਉਣਾ ਆਉਂਦਾ। ਮੰਮੀ ਵੀ ਦਿੱਲੀ ਆ ਕੇ ਸਟਾਈਲਿਸ਼ ਹੋ ਗਈ ਆ। ਸਤਿ ਸ਼੍ਰੀ ਅਕਾਲ ਨਹੀਂ ਕਹਿਣੀ? ਸਤਿ ਸ਼੍ਰੀ ਅਕਾਲ ਮਾਤਾ ਜੀ, ਬਾਏ ਬਾਏ। ਆਇਓ ਕਦੇ ਪਿੰਡ ਸਾਡੇ ਘਰ ਵੀ, ਪਾਇਓ ਚਰਨ ਤੁਸੀਂ। ਹੈਂ, ਚੱਲ ਠੀਕ ਹੈ ਮੰਮਾ, ਬਾਏ, ਮਿਲਦੇ ਆ ਫਿਰ ਸਫ਼ਰ ਤੋਂ ਆ ਕੇ। ਹਾਂ, ਇੱਕ ਵਾਰੀ ਹੈਲੋ ਤਾਂ ਕਰਦੇ ਫਿਰ। ਨਹੀਂ, ਸਟਾਈਲ ਹੀ ਜੀ ਦਿੱਲੀ ਵਾਲੀ। ਓ ਵਾਹ। ਲਓ ਜੀ, ਮੈਟਰੋ ਸਟੇਸ਼ਨ ਪਹੁੰਚ ਗਏ ਸੀ ਆਪਾਂ, ਮੈਟਰੋ ਗਈ ਆਪਣੀ ਆ। ਤੇ ਆ ਜਾਓ ਹੁਣ ਮੈਟਰੋ 'ਚ ਚੜ੍ਹਦੇ ਆ। ਲਓ ਜੀ, ਦਿੱਲੀ ਰੇਲਵੇ ਸਟੇਸ਼ਨ। ਲਓ ਜੀ, ਆ ਗਈ ਆਪਣੀ ਸੱਚਖੰਡ, ਪੂਰੀ ਦੋ ਘੰਟੇ ਲੇਟ ਹੈ ਅੱਜ। ਡੱਬਾ ਹੈ ਆਪਣਾ ਬੀ ਸੈਵਨ ਤੇ ਸੀਟ ਹੈ ਆਪਣੀ ਬਾਈ ਨੰਬਰ। ਹਾਂਜੀ ਜੀ, ਰਾਤੀ ਆਪਾਂ ਦਿੱਲੀ ਤੋਂ ਆਉਂਦੇ ਥੋੜ੍ਹੇ ਜਿਹਾ ਲੇਟ ਹੋ ਗਏ ਸੀਗੇ, ਕਿਉਂ ਟ੍ਰੇਨ ਵੀ ਸੀਗੀ ਢਾਈ ਘੰਟੇ ਲੇਟ, ਇਸ ਕਰਕੇ ਲੇਟ ਹੋ ਗਏ ਸੀਗੇ। ਤੇ ਰਾਤੀ ਪਹੁੰਚੇ ਆਪਾਂ ਘਰ ਗਿਆਰਾਂ ਵਜੇ। ਤੇ ਹੁਣ ਆਪਾਂ ਨਹਾ ਧੋ ਕੇ ਸ਼ਾਮਾਂ ਦਾ ਟਾਈਮ ਹੋ ਗਿਆ ਆ, ਤੇ ਹੁਣ ਆਪਾਂ ਚੱਲਦੇ ਆ ਇੱਕ ਯਾਰ ਮਿੱਤਰ ਕੋਲ। ਉੱਥੋਂ ਆਪਣਾ ਸਮਾਨ ਮੰਗਾਇਆ ਸੀ ਥੋੜ੍ਹਾ ਜਿਹਾ ਬਾਹਰੋਂ, ਤੇ ਉਹ ਸਮਾਨ ਬਾਈ ਲੈ ਆਇਆ ਆ, ਤੇ ਬਾਈ ਕੋਲੋਂ ਸਮਾਨ ਲੈਣ ਚੱਲਦੇ ਆ। ਜਾਓ। ਜਿਹੜਾ ਆਪਾਂ ਕਹਿੰਦੇ ਸੀ ਬਾਈ ਕੋਲ ਸਮਾਨ ਲੈ ਕੇ ਆਉਣਾ, ਉਹ ਆਪਾਂ ਆਪਣਾ ਬਾਈ ਆਇਆ ਸੀਗਾ, ਆਪਣੇ ਸਟੱਡ ਫਾਰਮ ਵਾਲੇ ਆ ਜਿਹੜੇ ਆਪਣੇ ਔਜਲਿਆਂ ਵਾਲੇ ਘੋੜਿਆਂ ਦੇ ਸ਼ੌਕੀਨ, ਉਹ ਬਿੱਲੂ ਬਾਈ ਆਇਆ ਸੀਗਾ ਇੰਗਲੈਂਡ ਚੋਂ। ਤੇ ਇਹ ਜਿਹੜਾ ਸਲੀਪਿੰਗ ਬੈਗ ਹੈ ਆਪਾਂ ਨੂੰ ਜੱਗੇ ਵੀਰ ਨੇ ਭੇਜਿਆ ਆ। ਜੱਗਾ ਆਪਣਾ ਗਰਾਇਆਂ ਵਾਲਾ, ਜਿਹੜੇ ਆਪਣੇ ਪੁਰਾਣੇ ਮਿੱਤਰ ਆ ਉਹ ਤਾਂ ਜਾਣਦੇ ਹੀ ਆ ਸਾਰੇ ਜੱਗੇ ਭਰਾ ਨੂੰ। ਤੇ ਜੱਗਾ ਭਾਈ ਕਹਿੰਦਾ ਸੀ ਬਈ ਜੇ ਆਪਾਂ ਕੋਰੀਅਰ ਕਰਦੇ ਹਾਂ ਤਾਂ ਮਹਿੰਗਾ ਬਹੁਤ ਪੈਣਾ, ਤੇ ਇਸ ਕਰਕੇ ਫਿਰ ਬਿੱਲੂ ਨੇ ਆਉਣਾ ਸੀਗਾ ਇੰਗਲੈਂਡ ਚੋਂ ਪੰਜਾਬ ਨੂੰ, ਤੇ ਇਸ ਕਰਕੇ ਫਿਰ ਬਿੱਲੂ ਦੇ ਮ- ਜੱਗੇ ਬਾਈ ਨੇ ਬਿੱਲੂ ਨੂੰ ਕੋਰੀਅਰ ਕਰਤਾ ਸੀਗਾ। ਤੇ ਇਹ ਬਹੁਤ ਇੰਪੋਰਟੈਂਟ ਚੀਜ਼ ਆ ਆਪਣੇ ਸਫ਼ਰ ਲਈ, ਇਹਦੀ ਬਹੁਤ ਲੋੜ ਸੀ ਆਪਾਂ ਨੂੰ। ਤੇ ਧੰਨਵਾਦ ਜੱਗੇ ਭਾਜੀ, ਬਹੁਤ ਬਹੁਤ ਮਿਹਰਬਾਨੀ। ਕਿੰਨਾ ਨਾ ਦੱਸ ਦਿਆ ਕਰ ਚੀਜ਼ ਕਿੱਦਾਂ ਲੱਗਦੀ ਆ। ਫਿਰ ਜੇ ਤੈਨੂੰ ਨਾ ਦੱਸੋ ਭਾਜੀ, ਫਿਰ ਭਾਬੀ ਤੋਂ ਤੈਨੂੰ ਗਾਲਾਂ ਵੀ ਬਹੁਤ ਪੈਂਦੀਆਂ ਆ। ਉਹ ਸੋਨੂ ਨੇ ਦੱਸਿਆ ਤਾਂ ਹੈ ਨਹੀਂਗਾ ਰੁੜਕੀ ਵਾਲੇ ਨੇ ਵੀ ਕਿੱਦਾਂ ਚੀਜ਼ ਲੱਗੀ। ਬਹੁਤ ਵਧੀਆ ਭਾਜੀ, ਸਲੀਪਿੰਗ ਬੈਗ ਇੱਦਾਂ ਦਾ ਹੀ ਚਾਹੀਦਾ ਸੀ ਆਪਾਂ ਨੂੰ। ਬਹੁਤ ਬਹੁਤ ਧੰਨਵਾਦ ਜੱਗੇ ਭਰਾ, ਤੇ ਧੰਨਵਾਦ ਬਿੱਲੂ ਭਾਜੀ ਦਾ ਵੀ ਜਿਹੜਾ ਲੈ ਆਇਆ ਉੱਧਰੋਂ। ਬਹੁਤ ਧੰਨਵਾਦ ਬਿੱਲੂ ਬਾਈ।
ਖਰਾਬ ਹੋ ਗਈ ਆ।
ਲਓ ਜੀ, ਸਲੀਪਿੰਗ ਬੈਗ ਤਾਂ ਤੁਸੀਂ ਦੇਖ ਲਿਆ ਜਿਹੜਾ ਆਪਾਂ ਲਿਆਂਦਾ ਸੀਗਾ, ਤੇ ਹੁਣ ਆਪਾਂ ਅੱਜ ਘੋੜੇ ਦੀ ਸਰਵਿਸ ਕਰਾਉਣ ਜਾਣਾ ਆ ਆਪਾਂ।
ਲਓ ਜੀ, ਘੋੜਾ ਆਪਾਂ ਬਾਹਰ ਕੱਢ ਲਿਆ ਆ ਤੇ ਇਹਦੀ ਲਿਆਉਣੇ ਆ ਕਰਾ ਕੇ ਅੱਜ ਸਰਵਿਸ। ਇਹ ਆਪਾਂ ਦਿਨ ਦੇ ਵਿੱਚ ਇੱਕ ਅੱਧਾ ਹੀ ਕੰਮ ਕਰੀਦਾ ਆ, ਜਿੱਦਾਂ ਇੱਕ ਦਿਨ ਸਲੀਪਿੰਗ ਬੈਗ ਲੈ ਆਂਦਾ ਜਾ ਕੇ, ਤੇ ਅੱਜ ਆਪਾਂ ਘੋੜੇ ਦੀ ਸਰਵਿਸ ਕਰਾਉਣ ਚੱਲ ਜਾਣਾ ਆ। ਫਿਰ ਥੋੜ੍ਹਾ ਬਹੁਤਾ ਹੋਰ ਸਮਾਨ ਹੈ, ਉਹ ਵੀ ਇਕੱਠਾ ਕਰਨ ਵਾਲਾ ਹਾਲੇ। ਇੱਦਾਂ ਤਿਆਰੀਆਂ ਹੁੰਦੀਆਂ ਜੀ ਸਫ਼ਰਾਂ ਦੀਆਂ, ਟਾਈਮ ਲੱਗ ਜਾਂਦੇ ਆ ਦਿਨ। ਤੇ ਬਾਕੀ ਸਰੀਰ ਦੀ ਵੀ ਤਿਆਰੀ ਕਰਨੀ ਪੈਂਦੀ ਆ, ਉਹ ਵੀ ਲਾਈਦਾ ਘੰਟਾ ਕੁ ਸ਼ਾਮ ਨੂੰ ਐਕਸਰਸਾਈਜ਼ ਦਾ। ਤੇ ਘੋੜੇ ਦੇ ਆਪਾਂ ਉੱਦਣੇ ਚੜ੍ਹੀਦਾ ਜਿੱਦਣ ਸਫ਼ਰ ਸ਼ੁਰੂ ਕਰਨਾ ਹੋਵੇ। ਆ ਜਾਓ ਜੀ, ਕਰਾ ਕੇ ਲਿਆਉਣੇ ਇਹਦੀ ਸਰਵਿਸ ਪਹਿਲਾਂ। ਹਾਂਜੀ, ਲਓ ਜੀ, ਪਿੰਡ ਰੁੜਕੀ ਤੋਂ ਚੱਲ ਕੇ ਆਪਾਂ ਲੁਧਿਆਣੇ ਦੇ ਲਾਗੇ ਜੇ ਪਹੁੰਚ ਗਏ ਆ। ਜਾਣੀ ਆਪਣੇ ਬੋਰਡ ਆ ਪਰ ਉੱਤੇ ਲੁਧਿਆਣਾ ਨਹੀਂ ਲਿਖਿਆ। ਸ਼ਾਹਬਾਦ ਇੱਕ ਸੌ ਛਿਆਲੀ, ਨੀਲੋ ਖੇੜੀ ਇੱਕ ਸੌ ਇਕਿਆਸੀ, ਦਿੱਲੀ ਤਿੰਨ ਸੌ ਚੌਵੀ। ਮਾਣੋ ਆਨੰਦ ਰੋਡ ਦਾ ਆਏ ਟਰੈਕਟਰ ਰੋਡ ਤੇ ਦੇਖੋ। ਚੱਲ ਵੇ ਘੋੜਿਆ, ਅੱਜ ਤੇਰੇ ਤੇ ਵੀ ਹੱਥ ਫਰਾਈ ਦੇਣਾ। ਰੋਡ ਤੇ ਜਾਂਦੇ ਨੂੰ ਪਿਆਸ ਤਾਂ ਲੱਗੀ ਸੀ, ਦਿਖ ਪਿਆ ਆਪਾਂ ਨੂੰ ਬਾਬਾ ਲੱਸੀ ਵਾਲੇ, ਤੇ ਮੈਂ ਕਿਹਾ ਲੱਸੀ ਪੀਨੇ ਆ ਬਜ਼ੁਰਗਾਂ ਕੋਲੋਂ ਤੇ ਨਾਲੇ ਐਨਰਜੀ ਡਾਊਨਲੋਡ ਹੋ ਜਾਊਗੀ। ਲਓ ਜੀ, ਪਹੁੰਚ ਗਏ ਆ ਆਪਾਂ ਦੁਕਾਨ ਤੇ। ਦੁਕਾਨ ਤੇ ਤਾਂ ਆਪਾਂ ਪਹਿਲਾਂ ਹੀ ਪਹੁੰਚ ਗਏ ਆ ਟਾਈਮ ਤੋਂ। ਸਾਢੇ ਦਸ ਵਜੇ ਖੁੱਲ੍ਹਣੀ ਆ, ਹਲੇ ਇੱਕ ਘੰਟਾ ਪਿਆ ਆ, ਵੇਟ ਕਰਦੇ ਆ। ਇੱਧਰ ਥੋੜ੍ਹੀ ਜਿਹੀ ਛਾਂ ਸੀਗੀ ਤੇ ਮੈਂ ਕਿਹਾ ਇੱਧਰ ਰੁਕ ਲੈਂਦੇ ਆ। ਇੱਧਰ ਲਾਤਾ ਘੋੜਾ ਆਪਾਂ, ਹੁਣ ਵੇਟ ਕਰਦੇ ਆ ਦੁਕਾਨ ਖੁੱਲ੍ਹਣ ਦੀ। ਗੱਲ ਉੱਦਾਂ ਹੋ ਗਈ ਆ, ਕਹਿੰਦੇ ਵੀ ਸਾਢੇ ਦਸ ਵਜੇ ਆ ਜਾਣਾ ਸੀ। ਲਓ ਜੀ, ਘੋੜੇ ਆਪਣੇ ਦਾ ਕੰਮ ਕੰਪਲੀਟ ਹੋ ਗਿਆ ਆ ਤੇ ਚੈਨ ਸੈੱਟ ਪੈ ਗਿਆ ਆਪਣਾ, ਚੈਨ ਹੋ ਗਈ, ਕੈਸਟ ਹੋ ਗਈ, ਬਾਕੀ ਹੱਬ ਹੁੱਬ ਦਾ ਸੀਗਾ ਤੇ ਯਾਨੀ ਕਿ ਪੂਰਾ ਕੰਪਲੀਟ ਹੋ ਗਿਆ। ਹੁਣ ਕੋਈ ਕਮੀ ਪੇਸ਼ੀ ਨਹੀਂ ਛੱਡੀ ਆਪਾਂ, ਤੇ ਬਾਈ ਨੇ ਕਰਨ ਵਾਲੇ ਨੇ ਵੀ ਪੂਰਾ ਜ਼ੋਰ ਲਾਤਾ। ਤੇ ਇਹ ਆਪਾਂ ਪਹੁੰਚੇ ਹਾਂ ਲੁਧਿਆਣੇ ਪ੍ਰਭੂ ਸਾਈਕਲ ਸਟੋਰ। ਇਹ ਆਪਾਂ ਨੂੰ ਜਗਤਾਰ ਬਾਈ ਨੇ ਦੱਸਿਆ ਸੀਗਾ, ਉਹਨਾਂ ਨੇ ਵੀ ਟਰੈਕ ਦਾ ਸਾਈਕਲ ਇੱਥੋਂ ਹੀ ਲਿਆ ਆ। ਸਾਈਕਲ ਬਾਈ ਹੁਣਾਂ ਕੋਲ ਸਾਰੇ ਹੀ ਹੈਗੇ ਆ ਆਪਣੇ। ਸਕਾਟ ਦੇ ਨੌ ਸੌ ਤੀਹ ਆਹ ਆਪਣੇ ਖੜ੍ਹਾ ਆ, ਨੌ ਸੌ ਚਾਲੀ ਤੇ ਆਹ ਆਪਣੇ ਨਾਲ ਦਾ ਆ ਨੌ ਸੌ ਪੰਜਾਹ, ਸਕਾਟ ਸੈਫਟ ਨੌ ਸੌ ਪੰਜਾਹ। ਤੇ ਟਰੈਕ ਦੇ ਵੀ ਹੈਗੇ ਆ ਬਾਈ ਹੁਣਾਂ ਕੋਲ ਸਾਈਕਲ। ਤੇ ਇਹ ਸਟੋਰ 'ਤੇ ਇੱਦਾਂ ਜ਼ਿਆਦਾ ਆਪਣੇ ਸਕਾਟ ਦੇ ਆ, ਤੇ ਜਿਹੜਾ ਦੂਜਾ ਹੋਰ ਇਹਨਾਂ ਦਾ ਸਟੋਰ ਹੈਗਾ ਘੁਮਾਰ ਮੰਡੀ ਵੱਲਾਂ, ਉੱਥੇ ਟਰੈਕ ਦੇ ਤੇ ਹੋਰ ਕੰਪਨੀਆਂ ਦੇ ਵੀ ਹੈਗੇ ਆ। ਤੇ ਇੱਥੇ ਆਪਣੇ ਫਾਇਰਫੌਕਸ ਦੇ, ਪ੍ਰੋ ਵਨ ਦੇ ਤੇ ਸਕਾਟ ਦੇ ਆ।
ਇੱਕ ਤੁਹਾਨੂੰ ਆਪਾਂ ਸਾਈਕਲ ਦਿਖਾਲਦੇ ਆ ਅਠਾਰਾਂ ਸੌ ਸੱਤਰ ਦਾ। ਆ ਮਾਰੋ ਝਾਤੀ ਜੀ, ਫਾਇਰਫੌਕਸ ਦਾ ਅਠਾਰਾਂ ਸੌ ਸੱਤਰ ਦਾ ਬਣਿਆ ਇਹ। ਇਹ ਯਾਨੀ ਕਿ ਸ਼ੋਅ ਵਾਸਤੇ ਹੀ ਰੱਖਿਆ ਬਾਈ ਹੁਣੀ, ਇਹਨੂੰ ਚੇਨ ਕੋਈ ਨਹੀਂ ਹੈਗੀ। ਤੇ ਆਹ ਮੂਹਰੇ ਪੈਡਲ ਆ ਇਹਦੇ। ਆਹ ਕਾਰਡ ਕੱਢੀ ਸੀ ਕਿਸੇ ਸਾਈਕਲ ਵਾਲੇ ਬਾਈ ਨੇ। ਮੈਂ ਕਿਹਾ ਇੱਕ ਜਾਣਕਾਰੀ ਹੋਰ ਤੁਹਾਡੇ ਨਾਲ ਸਾਂਝੀ ਕਰ ਦਈਏ। ਆਹ ਸਾਈਕਲ ਖੜ੍ਹਾ ਆ ਬਾਈ ਹੁਣਾਂ ਕੋ ਟਰੈਕ ਦਾ। ਇਹ ਇਹ ਮਾਡਲ ਹੈ ਜੀ ਸੁਪਰ ਫਲਾਈ ਫਾਈਵ ਤੇ ਪੰਦਰਾਂ ਸੋਲਾਂ, ਦੋ ਹਜ਼ਾਰ ਪੰਦਰਾਂ ਜਾਂ ਸੋਲਾਂ ਦਾ ਹੋਣਾ ਆ। ਤੇ ਵੈਸੇ ਹੁਣ ਬੰਦ ਹੋ ਗਿਆ। ਉਹਦਾ ਰੇਟ ਸੀਗਾ ਇੱਕ ਲੱਖ ਪਚਾਨਵੇਂ ਹਜ਼ਾਰ। ਜਿਹੜਾ ਹੁਣ ਮਾਡਲ ਆਉਂਦਾ ਆ, ਇਹ ਤੋਂ ਥੋੜ੍ਹਾ ਜਿਹਾ ਉਹ 'ਚ ਚੇਂਜਿੰਗ ਕਰਤੀ ਆ। ਤੇ ਇਹ ਬਾਈ ਹੁਣੀ ਵੇਚ ਰਹੇ ਆ ਸੰਤਾਲੀ ਹਜ਼ਾਰ ਦਾ। ਜੇ ਕਿਸੇ ਜਾਣੀ ਕਿ ਭੈਣ ਭਰਾ ਨੇ ਲੈਣਾ ਹੋਵੇ ਤਾਂ ਵਧੀਆ ਆ ਸਾਈਕਲ, ਬਹੁਤ ਸੋਹਣਾ ਲੱਗਾ ਆਪਾਂ ਨੂੰ। ਤੇ ਉਨੱਤੀ ਇੰਚੀ ਵੀਲ ਆ ਇਹਦਾ। ਤੇ ਆਪਣੇ ਜਿਹੜਾ ਆਪਣੀਆਂ ਹੱਬਾਂ ਹੁੱਬਾਂ ਆ, ਇਹ 'ਚ ਗੋਲੀਆਂ ਗੋਲੀਆਂ ਵਾਲਾ ਸਿਸਟਮ ਨਹੀਂ ਹੈਗਾ, ਇਹ ਬੈਰਿੰਗ ਆ। ਤੇ ਦਸ ਗੇਅਰ ਪਿੱਛੇ ਇਹਦੇ ਤੇ ਦੋ ਮੂਹਰੇ ਆ ਇਹਦੇ। ਤੇ ਬਾਕੀ ਇੱਕ ਵਾਰੀ ਨਿਗਾਹ ਮਤਲਬ ਸਾਈਕਲ ਸਾਫ਼ ਆ, ਬਹੁਤ ਸੋਹਣਾ ਆ। ਤਿੰਨ ਸਪੀਡ, ਦੋ ਮੂਹਰੇ ਇਹਦੇ। ਟਰੈਕ ਸੁਪਰ ਫਲਾਈ ਫਾਈਵ। ਜੇ ਕਿਸੇ ਭੈਣ ਭਰਾ ਨੇ ਲੈਣਾ ਹੋਵੇ ਤਾਂ ਇਹਨਾਂ ਬਾਈਆਂ ਨਾਲ ਸੰਪਰਕ ਕਰ ਸਕਦੇ ਆ, ਪ੍ਰਭੂ ਸਾਈਕਲ ਸਟੋਰ, ਲੁਧਿਆਣਾ। ਕੁੜਿਆ ਕਿੱਦਾਂ ਹੁਣ ਆਇਆ ਸਾਹ ਹਨਾ? ਹਾਈਵੇ ਤੇ ਤਾਂ ਸੂਰਜ ਨੇ ਪੂਰੀ ਅੱਗ ਭਰਾਈ ਤੇ ਪੂਰਾ ਲਹੂ ਪੀਤਾ ਆਪਣਾ ਦੋਨਾਂ ਦਾ। ਇਹਨੂੰ ਕਹ ਹੁਣ ਆ, ਹੁਣ ਅਸੀਂ ਪਿੰਡ ਵਾਲੇ ਰਾਹੇ ਪੈ ਗਏ ਆ ਆਪਣੇ। ਨਹਿਰੇ ਨਹਿਰੇ ਦਰਖਤ ਹੀ ਦਰਖਤ ਆ, ਹੁਣ ਨਹੀਂ ਮੰਨਦੇ। ਬਥੇਰਾ ਜਿਹਾ ਤੱਕ ਤਾਂ ਸਾਡਾ ਲਹੂ ਪੀਤਾ ਸੂਰਜਾ। ਹਾਂ ਦੇ ਇੱਧਰ ਦੇ ਕਿੱਦਾਂ ਮਗਦਾ। ਬਾਕੀ ਇੱਕ ਗੱਲ ਕਰਨੀ ਹੈ ਜੀ ਆਪਾਂ ਜਿੰਨੇ ਵੀ ਆਪਣੇ ਭੈਣ ਭਰਾ ਵੀਡੀਓ ਦੇਖਣ ਵਾਲੇ ਸਾਰਿਆਂ ਨਾਲ ਸਾਂਝੀ, ਉਹ ਤੁਸੀਂ ਅਗਲੀ ਕਲਿੱਪ 'ਚ ਕਰਦੇ ਆ ਆਪਾਂ ਤੁਹਾਡੇ ਨਾਲ, ਯਾਨੀ ਕਿ ਪਿੰਡ ਪਹੁੰਚ ਕੇ। ਪਿੰਡ ਹੁਣ ਥੋੜ੍ਹਾ ਹੀ ਰਹਿ ਗਿਆ ਆਪਣਾ, ਸੱਤ ਅੱਠ ਕਿਲੋਮੀਟਰ ਇੱਥੋਂ। ਤੇ ਪਿੰਡ ਪਹੁੰਚ ਕੇ ਸਾਡੇ ਨਾਲ ਇੱਕ ਗੱਲਬਾਤ ਸਾਂਝੀ ਕਰਨੀ ਆ ਜਿਹੜੀ ਕਿ ਬਹੁਤ ਜ਼ਰੂਰੀ ਆ ਕਰਨੀ, ਕਿਉਂਕਿ ਆਪਾਂ ਅਹਿਸਾਨ ਫਰਾਮੋਸ਼ ਬੰਦੇ ਨਹੀਂ ਹੈਗੇ। ਜਿੰਨੀ ਗੱਲ ਆ ਸਾਰੀ ਤੁਹਾਡੇ ਨਾਲ ਸਾਂਝੀ ਕਰਦੇ ਆ ਪਿੰਡ ਪਹੁੰਚ ਕੇ। ਚੱਲ ਵੇ ਕੁੜਿਆ, ਦਾ ਉਹਦਾ ਚੱਕ ਪੌੜ, ਪਹੁੰਚੀਏ ਪਿੰਡ।
ਲਓ ਜੀ, ਪਹੁੰਚ ਗਏ ਆ ਜੀ ਆਪਾਂ ਆਪਣੇ ਪਿੰਡ ਰੁੜਕੀ, ਤੇ ਟੈਂਪਰੇਚਰ ਸੀ ਅੱਜ ਸੰਤਾਲੀ ਅਠਤਾਲੀ ਦੇ ਲਾਗੇ।
Pausing ride.
ਤੇ ਅੱਜ ਆਪਾਂ ਆਪਣੇ ਆਪ ਨੂੰ ਵੀ ਪਰਖਣਾ ਹੀ ਸੀਗਾ ਵੀ ਗਰਮੀ ਝੱਲਦਾ ਸਰੀਰ, ਕਿਉਂਕਿ ਚਾਰ ਪੰਜ ਦਿਨ ਆਪਾਂ ਨੂੰ ਗਰਮੀ 'ਚ ਕੱਢਣੇ ਪੈਣੇ ਆ। ਤੇ ਗਰਮੀ ਇੰਨੀ ਕੁ ਆ, ਦੇਖ ਲਓ ਸਕੈਸ਼ ਦੀ ਬੋਤਲ ਆਉਂਦਿਆਂ ਨੇ ਪਹਿਲਾਂ ਦੁਕਾਨ ਤੋਂ ਫੜੀ ਆ, ਮੈਂ ਕਿਹਾ ਪਹਿਲਾਂ ਤਾਂ ਇਹ ਪੀਤੀ ਜਾਵੇ। ਤੇ ਅੱਜ ਜਿਹੜੀ ਆਪਾਂ ਜਾਣਕਾਰੀ ਤੁਹਾਡੇ ਨਾਲ ਇੱਕ ਸਾਂਝੀ ਕਰਨੀ ਸੀ, ਬਹੁਤ ਜ਼ਰੂਰੀ ਸੀ, ਉਹ ਕਰਦੇ ਆ ਪਹਿਲਾਂ। ਹਾਂਜੀ ਜੀ, ਜਾਣਕਾਰੀ ਆਪਾਂ ਇਹ ਸਾਂਝੀ ਕਰਨੀ ਸੀਗੀ ਆਪਣੇ ਘੋੜੇ ਦਾ ਜਿਹੜਾ ਆਪਾਂ ਕੰਮ ਕਰਾਇਆ ਲੁਧਿਆਣੇ ਤੋਂ, ਪ੍ਰਭੂ ਸਾਈਕਲ ਸਟੋਰ ਵਾਲਿਆਂ ਤੋਂ। ਤੇ ਇਹਦੇ ਆਪਾਂ ਕੰਮ ਦੇ ਵਿੱਚ ਆਪਣੀ ਕੈਸਟ, ਚੈਨ, ਹੱਬ ਜਿਹੀ ਤੇ ਉਹ ਕੁਇਕ ਰਿਲੀਫ ਵਾਲਾ ਹੋਰ ਇੱਕ ਦੋ ਕੰਮ ਸੀਗੇ ਉਹ ਕਰਾਏ, ਯਾਨੀ ਕਿ ਉਹਦਾ ਬਿੱਲ ਬਣਿਆ ਸੀ ਤਰਵੰਜਾ ਸੌ ਰੁਪਈਆ। ਤੇ ਤਰਵੰਜਾ ਸੌ ਰੁਪਈਏ ਦੇ ਵਿੱਚੋਂ ਆਪਣੇ ਉਹ ਪੰਜ ਹਜ਼ਾਰ ਉਹਨੇ ਕੱਟ ਕਟਾ ਕੇ ਬਣਾ ਲਿਆ, ਜਾਣੀ ਤਿੰਨ ਸੌ ਛੱਡ ਦਿੱਤਾ ਸੀ। ਤੇ ਕੰਮ ਸੋਹਣਾ ਕੀਤਾ ਮੁੰਡੇ ਨੇ, ਵਧੀਆ ਕੀਤਾ ਐਨ ਵਧੀਆ ਕੰਮ। ਜੇ ਕਿਸੇ ਸਾਈਕਲਿਸਟ ਭਰਾ ਨੇ ਕਰਾਉਣਾ ਹੋਵੇ ਤਾਂ ਉਹਨਾਂ ਕੋਲ ਕਰਾ ਸਕਦਾ ਆ। ਤੇ ਬਾਕੀ ਜਾਣਕਾਰੀ ਮੇਨ ਇਹ ਸੀ, ਇਹ ਜਿਹੜਾ ਆਪਣਾ ਬਿੱਲ ਪੰਜ ਹਜ਼ਾਰ ਬਣਿਆ ਨਾ, ਇਹ ਆਪਣਾ ਤੁਸੀਂ ਜਾਣਦੇ ਹੀ ਆ ਬੰਦੇ ਨੂੰ, ਜਿਹੜਾ ਆਪਣੇ ਪੁਰਾਣੀਆਂ ਵੀਡੀਓ ਦੇਖਦੇ ਆ ਭੈਣ ਭਰਾ, ਉਹਨਾਂ ਨੂੰ ਪਤਾ ਹੀ ਆ, ਫਰੈਸਕੀ ਬਾਈ ਲੋਹਗੜ੍ਹ ਤੋਂ, ਜ਼ਿਲ੍ਹਾ ਲੁਧਿਆਣਾ, ਤੇ ਫਰੈਸਕੀ ਬਾਈ ਨੇ ਦਿੱਤਾ ਆ। ਤੇ ਪਿਛਲੀ ਜਦੋਂ ਆਪਾਂ ਪੰਜ ਤਖਤਾਂ ਸਫ਼ਰ ਕਰਕੇ ਆਏ ਸੀਗੇ ਤੇ ਉਦੋਂ ਵੀ ਬਾਈ ਨੇ ਕੰਮ ਕਰਾ ਕੇ ਦਿੱਤਾ ਸੀ, ਉਦੋਂ ਬਾਈ ਨੇ ਆਪਣੀ ਇੱਛਾ ਨਾਲ ਕਰਾ ਕੇ ਦਿੱਤਾ ਸੀ। ਤੇ ਐਤਕੀ ਸਫ਼ਰ ਉਦੋਂ ਬਾਅਦ 'ਚ ਆਪਾਂ ਕੰਨਿਆ ਕੁਮਾਰੀ ਵਾਲਾ ਵੀ ਕੀਤਾ, ਤੇ ਹੁਣ ਜਿਹੜਾ ਆਪਾਂ ਸਫ਼ਰ ਕਰਨਾ ਖਰਚਾ ਉੱਤੇ ਵੀ ਖਾਸਾ ਹੀ ਆਉਣਾ ਆ, ਤੇ ਉਹਦੇ ਦਾ ਖਰਚੇ ਤੇ ਯਾਨੀ ਕਿ ਸਮਾਨ ਲੱਥੇ ਤੇ ਬਹੁਤ ਖਰਚਾ ਆ ਗਿਆ। ਤੇ ਇਸ ਕਰਕੇ ਐਤਕੀ ਬਾਈ ਨੂੰ ਆਪਾਂ ਆਪ ਹੀ ਫੋਨ ਕਰਕੇ ਕਹਿ ਦਿੱਤਾ ਸੀ, ਮੈਂ ਕਿਹਾ ਬਾਈ ਆਹ ਸਾਈਕਲ ਦਾ ਕੰਮ ਕਰਾ ਕੇ ਦੇ। ਤੇ ਉਹ ਬਾਈ ਦੀ ਪਿੱਠ ਸੁਣਦੀ ਆ, ਬਾਈ ਨੇ ਇੱਕ ਵਾਰੀ ਵੀ ਮਨਾ ਨਹੀਂ ਕੀਤਾ। ਬਾਈ ਕਹਿੰਦਾ ਚੱਕਰੇ ਕੋਈ ਨਹੀਂ ਭਰਾ, ਤੁਸੀਂ ਪਹੁੰਚੋ ਬਸ, ਮੇਰੇ ਤੋਂ ਆ ਨਹੀਂ ਹੋਣਾ ਕਹਿੰਦੇ ਵੀ, ਕਿਉਂਕਿ ਉਹਨਾਂ ਦੀ ਡਿਊਟੀ ਚੱਲਦੀ ਆ, ਮਾਸਟਰ ਆ, ਟੀਚਰ ਆ, ਵੋਟਾਂ ਕਰਕੇ ਡਿਊਟੀ 'ਤੇ ਆ ਉਹ। ਤੇ ਆਪਾਂ ਗਏ ਆ ਤੇ ਬਾਈ ਨੇ ਗੂਗਲ ਪੇ ਕਰ ਦਿੱਤੇ ਸੀਗੇ ਪੈਸੇ, ਉਹਨਾਂ ਦੇ ਅਕਾਊਂਟ 'ਤੇ ਕਰਤੇ ਸੀ, ਬਾਅਦ 'ਚ ਉਹਨਾਂ ਦੇ ਅਕਾਊਂਟ 'ਤੇ ਹੁੰਦੇ ਨਹੀਂ ਸੀਗੇ, ਤੇ ਫਿਰ ਬਾਈ ਨੇ ਆਪਾਂ ਨੂੰ ਕਰਤੇ ਸੀਗੇ। ਇਸ ਕਰਕੇ ਜਿਹੜੇ ਸਾਈਕਲ ਦਾ ਸਾਰਾ ਜਿੰਨਾ ਵੀ ਆਪਾਂ ਕੰਮ ਕਰਾਇਆ, ਇਹ ਸਾਰਾ ਫਰੈਸਕੀ ਬਾਈ ਨੇ ਕਰਾਇਆ ਆ, ਯਾਨੀ ਕਿ ਆਪਾਂ ਕਰਜ਼ਦਾਰ ਹੋ ਗਏ ਫਰੈਸਕੀ ਬਾਈ ਦੇ।
Resuming ride.
ਆਸਾਨ ਆ ਯਾਨੀ ਕਿ ਫਰੈਸਕੀ ਬਾਈ ਦਾ ਆਪਣੇ ਤੇ ਦੇਖਿਆ ਜਾਵੇ। ਇਹ ਇਹ ਜ਼ਰੂਰੀ ਸੀਗਾ ਦੱਸਣਾ। ਕਈ ਪੁੱਛ ਦਿੰਦੇ ਸਫ਼ਰ ਕਿੱਦਾਂ ਹੁੰਦੇ ਆ, ਖਰਚਾ ਕਿੱਥੋਂ ਹੁੰਦਾ। ਬਾਈ ਇੱਦਾਂ ਖਰਚਾ ਆਪੇ ਹੀ ਹੋ ਜਾਂਦਾ ਵਾ, ਘਰੋਂ ਨਿਕਲਣਾ ਪੈਂਦਾ ਆ। ਬਾਕੀ ਭੈਣ ਭਰਾ ਜੀਂਦੇ ਵਸਦੇ ਰਹਿਣ ਜਿਹੜੇ ਤੁਹਾਡਾ ਸਾਥ ਦਿੰਦੇ ਰਹਿੰਦੇ ਆ। ਤੇ ਫਰੈਸਕੀ ਬਾਈ ਦਾ ਬਹੁਤ ਬਹੁਤ ਧੰਨਵਾਦ, ਜਿਹੜਾ ਭਰਾ ਨੇ ਸਾਰਾ ਬੋਝ ਆਪਣੇ ਮੋਢਿਆਂ ਤੇ ਚੱਕ ਲਿਆ ਬਸ ਕੀ ਭਾਜੀ, ਮੋਢਿਆਂ ਤੇ।
Pausing ride.
ਧੰਨਵਾਦ ਭਾਜੀ ਬਹੁਤ ਬਹੁਤ। ਨਾਲੇ ਬਾਈ ਹੁਣੀ ਹੁਣ ਦੋ ਤਰੀਕ ਨੂੰ ਆਪ ਸਫ਼ਰ ਸ਼ੁਰੂ ਕਰਨਾ ਆ ਲਦਾਖ ਦਾ। ਬਾਈ ਹੁਣੀ ਲਦਾਖ ਨੂੰ ਚੱਲੇ ਦੋ ਤਰੀਕ ਨੂੰ ਜਾਣਾ ਬਾਈ ਹੁਣੀ, ਪਰ ਮੋਟਰਸਾਈਕਲ ਤੇ, ਕਿਉਂਕਿ ਛੁੱਟੀਆਂ ਥੋੜ੍ਹੀਆਂ ਹੁੰਦੀਆਂ ਫਿਰ ਟੀਚਰਾਂ ਨੂੰ, ਇਸ ਕਰਕੇ ਸਮੇਂ ਦੀ ਘਾਟ ਕਰਨ ਨੂੰ ਨਹੀਂ ਬਾਈਕ ਤੇ ਜਾਣਾ ਆ। ਤੇ ਫੇਰ ਵੀ ਜਿਹੜੇ ਬੰਦੇ ਨੇ ਆਪ ਸਫ਼ਰ ਤੇ ਜਾਣਾ ਹੁੰਦਾ, ਉਹਦੇ ਕੋਲ ਆਪਣਾ ਖਰਚਾ ਉਨਾ ਕੁ ਹੁੰਦਾ, ਇਸ ਕਰਕੇ ਫੇਰ ਵੀ ਬਾਈ ਨੇ ਆਪਾਂ ਨੂੰ ਨਾ ਨਹੀਂ ਕੀਤੀ। ਤੇ ਬਾਈ ਨੇ ਕਹਿੰਦਾ ਗੱਲੇ ਹੀ ਕੋਈ ਨਹੀਂ, ਤੂੰ ਚੱਕ ਸਹੀ ਬਾਹਰ ਨੋਟ, ਬਾਹਰ ਨਿਕਲ ਜਾ ਸਫ਼ਰ ਤੇ ਕਹਿੰਦਾ। ਤੇ ਬਾਈ ਬਸ ਸਾਡੇ ਆਸਰੇ ਰੁੜਕੀ ਵਾਲਾ ਉੜਿਆ ਫਿਰਦਾ। ਇਹ ਸੀ ਜੀ ਜ਼ਰੂਰੀ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰਨੀ, ਕਿਉਂਕਿ ਆਪਣਾ ਕੋਈ ਫੁਕਰੀ ਵਕਰੀ ਵਾਲਾ ਗੱਲ ਨਹੀਂ, ਜੋ ਹੁੰਦਾ ਆਪਾਂ ਦੱਸ ਦਈਦਾ ਆ। ਜਿਹੜਾ ਕੰਮ ਕਿਸੇ ਨੇ ਕਰਾਇਆ ਉਹ ਨਹੀਂ ਕਰਾਇਆ, ਕਿਉਂਕਿ ਉਹਦਾ ਕ੍ਰੈਡਿਟ ਉਹਨੂੰ ਮਿਲਣਾ ਚਾਹੀਦਾ ਆ। ਇਹ ਫਰੈਸਕੀ ਬਾਈ ਦਾ ਕ੍ਰੈਡਿਟ ਸੀ, ਫਰੈਸਕੀ ਬਾਈ ਨੂੰ ਦੇਣਾ ਸੀਗਾ। ਧੰਨਵਾਦ ਫਰੈਸਕੀ ਭਾਜੀ ਬਹੁਤ ਬਹੁਤ। ਸੋਚਿਆ ਤਾਂ ਬਹੁਤ ਕੁਛ ਸੀ ਭਾਜੀ ਯਾਰ, ਸ਼ਬਦ ਹੀ ਨਹੀਂ ਆਉਂਦੇ। ਹਾਂਜੀ, ਤੇ ਸਫ਼ਰਾਂ ਦੀ ਵੀਡੀਓ ਆਪਾਂ ਥੋੜੀ ਸ਼ੂਟ ਕੀਤੀ ਆ ਤਿਆਰੀ ਦੀ, ਤੇ ਮੋਟੀ ਮੋਟੀ ਜਾਣਕਾਰੀ ਆਪਾਂ ਦੇਤੀ ਆ ਵੀਡੀਓ ਦੇ ਵਿੱਚ ਵੀ ਸਫ਼ਰਾਂ ਦੀ ਤਿਆਰੀ ਕਿਵੇਂ ਕੀਤੀ, ਕਿੱਦਾਂ ਕੀਤੀ ਹੈ ਨਾ। ਤੇ ਦੇਖੋ, ਤੇ ਹੁਣ ਵੀਡੀਓ ਰੋਜ਼ ਦੀ ਰੋਜ਼ ਆਪਾਂ ਠਾ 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 ਕਰਦੀਆਂ ਸਿੱਟੀ ਜਾਇਆ ਕਰਨੀਆਂ। ਤੇ ਸਫ਼ਰਾਂ ਦੇ ਆਪਾਂ ਹੁਣ ਅੱਜ ਵੀਡੀਓ ਦੀ ਦੇਖਣੀ ਆ, ਦੂਜੇ ਦਿਨ ਸਫ਼ਰ ਦੀ ਹੋਣੀ ਆ। ਤੇ ਸਫ਼ਰਾਂ ਦੇ ਆਪਾਂ ਨਿਕਲਣ ਲੱਗੇ ਆ ਜੀ। ਠੀਕ ਹੈ ਜੀ, ਸਵੇਰ ਨੂੰ ਆਪਾਂ ਸਫ਼ਰ ਤੇ ਨਿਕਲ ਜਾਣਾ ਆ। ਇਹ ਸਫ਼ਰਾਂ ਦੀ ਵੀਡੀਓ ਤਿਆਰੀ ਦੀ ਸੀਗੀ, ਤੇ ਕੱਲ ਤੋਂ ਫਿਰ ਸਫ਼ਰਾਂ ਦੀਆਂ ਵੀਡੀਓ ਹੋਣੀਆਂ ਸ਼ੁਰੂ। ਤੇ ਬੇਨਤੀ ਆ ਜੀ ਦਾਸ ਵੱਲੋਂ ਹੱਥ ਜੋੜ ਕੇ, ਬਸ ਸਫ਼ਰਾਂ ਦੇ ਨਾਲ ਜੁੜੇ ਰਹੋ, ਬਸ ਹੌਸਲਾ ਅਫਜ਼ਾਈ ਫਿਰ ਬਣੀ ਰਹਿੰਦੀ ਆ। ਫਿਰ ਯਾਨੀ ਕਿ ਰੁੜਕੀ ਵਾਲਾ ਨਾ ਦਬਦਾ ਨਾ ਥੱਕਦਾ, ਹੌਸਲਾ ਬਣਿਆ ਰਹਿੰਦਾ ਜੀ। ਬਸ ਜੁੜੇ ਰਹੋ ਸਫ਼ਰਾਂ ਦੇ ਨਾਲ। ਠੀਕ ਹੈ ਜੀ, ਸਾਰੇ ਭੈਣ ਭਰਾਵਾਂ ਨੂੰ, ਮਾਤਾਵਾਂ ਬਜ਼ੁਰਗਾਂ ਨੂੰ ਰੁੜਕੀ ਵਾਲੇ ਵੱਲੋਂ ਤੇ ਰੁੜਕੀ ਵਾਲੇ ਦੇ ਘੋੜੇ ਵੱਲੋਂ ਸਤਿ ਸ਼੍ਰੀ ਅਕਾਲ ਜੀ।